ਨੇ ਇਹ ਮੁਰਦਾ ਓੱਲਾਹ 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 ਪੀਡੀਪੀਓ ਗਰਦਾਸਪੁਰ ਮੁਰਦਾ ਓੱਲਾਹ ਓੱਲਾਹ ਇਸਲਾਹ ਇਹ ਸਾਰਾ ਅਸੀਂ ਪਹਿਲੇ ਵੀ ਮੀਡੀਆ ਦੇ ਵਿੱਚ ਇਹ ਸਾਰੀ ਚੀਜ਼ ਤੁਸੀਂ ਕਵਰ ਕਰ ਚੁੱਕੇ ਹੋ ਦੱਸਿਆ ਹੋਇਆ ਹੈ ਕਿ ਇਹ ਪਿੰਡ ਦਾ ਜਿਹੜਾ ਵਿਕਾਸ ਹੈ ਪਿਛਲੇ ਕਈ ਸਾਲਾਂ ਤੋਂ ਬਿਲਕੁਲ ਜ਼ੀਰੋ ਡਿੱਗਾ ਹੋਇਆ ਹੈ ਜਦਕਿ ਕੋਈ ਫੰਡ ਦੀ ਕਮੀ ਨਹੀਂ ਪੈਸੇ ਦੀ ਕੋਈ ਕਮੀ ਨਹੀਂ ਪਿਛਲੇ 5 ਸਾਲ ਦਾ ਟਿਨਯੂਰ ਅਸੀਂ ਘੋਖ ਕੀਤਾ ਹੈ ਆ ਦੇਖੋ ਫਾਈਲ 'ਚ ਲਿਖਿਆ ਹੈ ਕਿ 2 ਕਰੋੜ 13 ਲੱਖ ਰੁਪਈਆ ਅਸੀਂ ਇਹਦੇ ਚ ਫੜ ਲਿਆ ਪੈਸਾ ਜਿਹੜਾ ਪਿੰਡ ਨੂੰ ਮਿਲਿਆ ਹੋਇਆ ਪਰ ਪਿੰਡ ਦੀ ਬੱਤ ਇੰਨੀ ਮਾੜੀ ਹਾਲਤ ਹੈ ਗਿਆ ਪਿੱਛੇ ਨਜ਼ਰ ਤੁਸੀਂ ਆਪੇ ਕਵਰ ਕਰ ਲਿਆ ਦੇਖੋ ਸੜਕ ਅੱਜ ਤੇ ਥੋੜਾ ਠੀਕ ਆ ਨਹੀਂ ਤੇ ਇੱਥੇ ਬੱਚੇ ਗਰੀਬ ਬੱਚੇ ਪੜਨ ਆ ਰਹੇ ਪਿੰਡ ਦੇ ਮਿਡਲ ਸਕੂਲ ਚ ਜਿਹੜੇ ਲਿਬੜ ਕੇ ਘਰੋਂ ਚੱਲ ਜਾਂਦੇ ਆ ਗੱਡੀਆਂ ਲਿਬੜ ਕੇ ਜਾ ਰਹੀਆਂ ਅਸੀਂ ਹਰ ਹੀਆ ਜਿਹੜਾ ਹੀਲਾ ਸਾਡਾ ਜਿੱਥੇ ਤੱਕ ਹੈਗਾ ਹੀ ਅਸੀਂ ਅਪਣਾ ਕੇ ਦੇਖ ਲਿਆ ਵਾ ਬੀਡੀਪੀਓ ਦੇ ਅੰਦਰ ਦਫ਼ਤਰ ਜਾ ਜਾ ਕੇ ਉਹਦੇ ਨਾਲ ਪਿਆਰ ਨਾਲ ਸਾਰਾ ਕੁਝ ਨੂੰ ਦੱਸ ਦਿੱਤਾ ਵਾ ਕਿ ਸਾਡੇ ਪਿੰਡ ਦੀ ਹਾਲਤ ਬਹੁਤ ਖਰਾਬ ਹੈ ਇਹਨੂੰ ਆਣ ਕੇ ਦੇਖੋ ਗਰਾਊਂਡ ਜ਼ੀਰੋ ਤੇ ਆਣ ਕੇ ਦੇਖੋ ਦਫ਼ਤਰ 'ਚ ਨਹੀਂ ਪਤਾ ਲੱਗਣਾ ਕੀ ਹੋਇਆ ਵਾ ਇੱਥੇ ਐਡੀਸੀ ਡੀ ਡਿਵੈਲਪਮੈਂਟ ਜਿਹੜੇ ਆ ਉਹਨਾਂ ਨੂੰ ਅਸੀਂ ਮਿਲੇ ਆ ਉਹਨਾਂ ਨੂੰ ਵੀ ਸਾਰੀ ਆਪਣੇ ਪਿੰਡ ਦੀ ਦੁੱਖ ਤਕਲੀਫ ਦੱਸੀ ਆ ਡੀਸੀ ਸਾਹਿਬ ਨੂੰ ਬੜੇ ਵਧੀਆ ਇਨਸਾਨ ਆ ਉਹਨਾਂ ਨੇ ਬੜੀ ਵਧੀਆ ਸਾਨੂੰ ਸਾਡੇ ਨਾਲ ਡੀਲ ਕੀਤੀ ਉਦੋਂ ਪਰ ਕੋਈ ਮਤਲਬ ਡੀਸੀ ਸਾਹਿਬ ਦੇ ਆਰਡਰ ਦੇ ਵੀ ਹੁਕਮ ਦੁਲੀ ਕਰ ਦਿੱਤੀ ਗਈ ਬੀਡੀਪੀਓ ਨੇ ਕੋਈ ਅਸਰ ਨਹੀਂ ਹੈ ਬੀਡੀਪੀਓ ਦੇ ਸਿਰ ਦੇ ਉੱਤੇ ਕਾਰਨ ਤੇ ਬੀਡੀਪੀਓ ਦੱਸੇ ਆਪ ਆਪਣੇ ਮੂੰਹੋਂ ਕਿ ਉਹਨੂੰ ਕਿਹਦਾ ਪ੍ਰੈਸ਼ਰ ਹੈ ਉਹ ਦੇ ਉੱਤੇ ਕਿਹਦੇ ਕਾਰਨ ਕਰਕੇ ਉਹ ਜਦੋਂ ਅਸੀਂ ਜਾਣਿਆ ਤਾਂ ਕਹਿ ਦਿੰਦਾ ਵਾ ਕਿ ਸੈਕਟਰੀ ਨੂੰ ਆਦੇਸ਼ ਦੇ ਦਿੰਦਾ ਵਾ ਸੈਕਟਰੀ ਸਾਡੇ ਕੋਲ ਮੰਗਦਾ ਵਾ ਜਈ ਜਿਹੜਾ ਹੁੰਦਾ ਵਾ ਇਹਦਾ ਵਿਕਾਸ ਦਾ ਉਹਦੇ ਕੋਲ ਮੰਗਦਾ ਹਿਸਾਬ ਕਿਤਾਬ ਕਿ ਉਹ ਸਾਨੂੰ ਮੇਜਰਮੈਂਟ ਕਰਕੇ ਦੇ ਫਿਰ ਸੈਕਟਰੀ ਪਿੰਡ ਆਇਆ ਵੀ ਆ ਉਹਨਾਂ ਸਾਨੂੰ ਜੋ ਦੱਸਿਆ ਵਾ ਅਸੀਂ ਸਾਰਾ ਉਹਦੇ ਮੁਤਾਬਕ ਰੂਲਦੇ ਅਸੀਂ ਮੈਜ਼ਰਮੈਂਟ ਸਾਰੀਆਂ ਗਲੀਆਂ ਦੀ ਕਰਕੇ ਦਿੱਤੀ ਇਸ ਪਿੰਡ ਦੀਆਂ 19 ਗਲੀਆਂ ਆ ਜਿਹਦੇ ਵਿੱਚ ਅਜੇ ਤੱਕ ਮਿੱਟੀ ਨਹੀਂ ਆ ਇੱਕ ਨਾ ਨਾਲੀ ਆ ਨਾ ਮਿੱਟੀ ਆ ਤੋ ਇਹ 25 30 ਸਾਲ ਤੋਂ ਇਹ ਲੋਕ ਰਹਿ ਰਹੇ ਆ ਬਦੇ ਚੰਗੇ ਸਬਲਾਈਡ ਪਿੰਡ ਦੇ ਸਿਟੀਜ਼ਨ ਲੋਕ ਰਹਿ ਰਹੇ ਕੋਠੀਆਂ ਪਾ ਕੇ ਪਰ ਇਹਨਾਂ ਦੀ ਨਾਲੀ ਨਹੀਂ ਬਣੀ ਅਜੇ ਤੱਕ 25 ਸਾਲ ਤੋਂ ਇਹ ਨਾਲੀਆਂ ਨਹੀਂ ਬਣੀਆਂ ਹਨ ਤੇ ਕਦੋਂ ਬਣਨਗੀਆਂ ਹਨ ਸਾਡੀ ਮੰਗ ਇਹ ਆ ਕਿ ਡੀਸੀ ਸਾਹਿਬ ਦੇ ਅੱਗੇ ਹੱਥ ਜੋੜ ਕੇ ਪੂਰੇ ਪਿੰਡ ਦੀ ਜਿਹੜੇ ਸੂਝਬਾਨ ਸਾਡੇ ਇਕੱਠੇ ਹੋਏ ਆ ਸਾਰੇ ਆਨ ਲੋ ਸਾਡੀ ਡੀਸੀ ਸਾਹਿਬ ਨੂੰ ਪੁਰਜ਼ੋਰ ਬੇਨਤੀ ਆ ਕਿ ਸਾਹਿਬ ਡੀਸੀ ਸਾਹਿਬ ਤੁਸੀਂ ਪਿੰਡ ਵਿੱਚ ਆਓ ਆਣ ਕੇ ਤੇ ਹਾਲਾਤ ਦੇਖੋ ਤੇ ਉਸ ਤੋਂ ਬਾਅਦ ਜਿਹੜੇ ਡਿਪਾਰਟਮੈਂਟ ਆ ਉਹਨਾਂ ਨੂੰ ਤੁਸੀਂ ਆਪਣੇ ਹਿਸਾਬ ਨਾਲ ਫਿਰ ਇਹਨਾਂ ਨੂੰ ਆਦੇਸ਼ ਕਰੋ ਕਿਉਂ ਨਹੀਂ ਤੁਹਾਡੀ ਗੱਲ ਨੂੰ ਕਿਉਂ ਨਹੀਂ ਮੰਨ ਰਹੇ ਹਨਾ ਨਾ ਸੈਕਟਰੀ ਦੇ ਸਿਰ ਤੇ ਇਹ ਨਹੀਂ ਸੈਕਟਰੀ ਨਹੀਂ ਹੁੰਦਾ ਪਿੰਡ ਪਿੰਡ ਦੇ ਜਈ ਦਾ ਹੁਕਮ ਨਹੀਂ ਮੰਨਦਾ ਉਹ ਫੰਡ ਪਿਆ ਵਾ ਫੰਡ ਅਸੀਂ 4-5 ਲੱਖ ਰੁਪਇਆ ਆਪਣੇ ਪਿੰਡ ਕੋਲੋਂ ਇਕੱਠਾ ਕਰਕੇ ਇਹਨਾਂ ਦੀ ਰਿਕਵੈਸਟ ਕਰਕੇ ਮੁੰਡਿਆਂ ਕੋਲੋਂ ਲੈ ਕੇ ਅਸੀਂ ਆਪਣਾ ਕੰਮ ਚਲਾਉਣ ਦੇ ਆ ਗੁਰਦੁਆਰੇ ਸਾਹਿਬ ਤੋਂ 1 ਲੱਖ ਅਸੀਂ ਲੋਨ ਤੇ ਲਿਆ ਆਪਣੇ ਗੁਰਦੁਆਰੇ ਦੇ ਫੰਡ ਦੇ ਵਿੱਚੋਂ ਵੀ ਅਸੀਂ ਵਾਪਸ ਕਰਨਾ ਇੱਥੇ ਪੁਲੀ ਬਹੁਤ ਖਤਰਨਾਕੀ ਜਿਹੜੀ ਪਤਾ ਨਹੀਂ ਕਿਦੋਂ ਦੀ ਲੀਕ ਕਰਦੀ ਜਿਹੜੀ ਆ ਪਾਈ ਆ ਸਾਹਮਣੇ ਤੇ ਬੜਾ ਮਤਲਬ ਪਿੰਡ ਦਾ ਵਿਕਾਸ ਜਿਹੜਾ ਡਿੱਗਾ ਪਿਆ ਵਾ ਸਕੂਲਰ ਦੇ ਵਿੱਚ ਅੰਗਣਵਾੜੀ ਦੇ ਵਿੱਚ ਬੈਠਣ ਲਈ ਕੁਰਸੀਆਂ ਨਹੀਂ ਆ ਇੰਨੀ ਸ਼ਰਮ ਵਾਲੀ ਗੱਲ ਆ ਸਾਡੇ ਵਾਸਤੇ ਕਿ ਉਹਨਾਂ ਨੇ ਆਪਣੇ ਘਰੋਂ ਸੈਟ ਹੀ ਲੈ ਆ ਕੇ ਉੱਤੇ ਉਹ ਜਿਹੜੇ ਟੀਚਰ ਬੈਠਦੇ ਆ ਤੇ ਨਾ ਚਾਰ ਦਿਵਾਰੀ ਆ ਗਰਾਊਂਡ ਦਾ ਬੁਰਾ ਹਾਲ ਸਕੂਲ ਦਾ ਬੁਰਾ ਹਾਲ ਮੈਡੀਕਲ ਫੈਸਿਲਿਟੀ ਪਿੰਡ ਵਿੱਚ ਕੋਈ ਨਹੀਂ ਆ ਸਾਡੀ ਡਿਸਪੈਂਸਰੀ ਇੱਕ ਛੋਟੇ ਜਿਹੇ ਪਿੰਡ ਚ ਪੰਦੇਰ ਦੇ ਵਿੱਚ ਜਾ ਸ਼ਿਫਟ ਕੀਤੀ ਹੋਈ ਆ ਇਹ 2600 ਬੋਰਡ ਦਾ ਮਾਲਕ ਪਿੰਡ ਜਿਹੜਾ ਲਵਾਰਸ਼ ਘੁਮਰਿਆ ਵਾ ਹੁਣ ਇਹਦੇ ਵਿੱਚ ਇੱਕ ਪੰਚਾਇਤ ਜਿਹੜੀ ਆ ਪਿੰਡ ਨੇ ਪ੍ਰੋਪਰ ਸਾਰੇ ਮੈਂਬਰਾਂ ਸਮੇਤ ਜੁਟਾ ਕੇ ਬਣਾਈ ਆ ਤੇ ਹੁਣ ਇਹ ਫੰਡ ਰਿਲੀਜ਼ ਕਰਨ ਦੇ ਵਿੱਚ ਵੀ ਦਿੱਕਤ ਆ ਰਹੀ ਆ ਸਾਨੂੰ ਤੇ ਅਸੀਂ ਅੱਜ ਜਿਹੜਾ ਇਹ ਸਾਡਾ ਮੇਨ ਮਕਸਦ ਆ ਕਿ ਅਸੀਂ ਸਾਡੀ ਤੁਸੀਂ ਆਵਾਜ਼ ਇਹ ਡੀਸੀ ਸਾਹਿਬ ਤੱਕ ਜਾਂ ਕੰਸਰਨ ਅਫਸਰ ਤੱਕ ਪਹੁੰਚਾਓ ਤੇ ਅਸੀਂ 2-3 ਦਿਨ ਦਾ ਅੱਗੇ ਅਲਟੀਮੇਟ ਦੇਣਾ ਵਾ ਜੇ ਸੋਮਵਾਰ ਮੰਗਲਵਾਰ ਸਾਨੂੰ ਕੋਈ ਜਵਾਬ ਨਾ ਮਿਲਿਆ ਪ੍ਰਸ਼ਾਸਨ ਵੱਲੋਂ ਬੀਡੀਪੀਓ ਦਫਤਰ ਡੀਡੀਪੀਓ ਦਫਤਰ ਵੱਲੋਂ ਡੀਸੀ ਸਾਹਿਬ ਵੱਲੋਂ ਤੇ ਅਸੀਂ 27 ਤਰੀਕ ਨੂੰ ਇਹ ਜੋ ਟਿਬੜੀ ਮਾਰਗ ਆ ਜਿਹੜਾ ਇਹਨੂੰ ਜਾਮ ਕਰਾਂਗੇ ਅਤੇ ਪ੍ਰਸ਼ਟਾਸਤ ਕਰਾਂਗੇ ਬੁਰੀ ਤਰ੍ਹਾਂ ਇਹ ਜਾਮ ਆਹੀਂ ਖੁੱਲਣ ਨਹੀਂ ਦਾਂਗੇ ਜਦ ਤੱਕ ਇਹ ਸਾਡਾ ਹੱਲ ਨਹੀਂ ਮਸਲਾ ਨਹੀਂ ਹੱਲ ਹੁੰਦਾ ਵਿਕਾਸ ਦਾ ਨਾਲੇ 2 ਕਰੋੜ 13 ਲੱਖ ਰੁਪਏ ਦਾ ਸਾਨੂੰ ਜਦ ਤੱਕ حساب ਨਹੀਂ ਮਿਲਦਾ ਤੇ ਤੁਹਾਨੂੰ ਦੱਸਿਆ ਰਹੇ ਕਿ ਫਾਂਡੇ ਦੇ ਵਿੱਚ ਵੀ ਕਿੰਨਾ ਫੰਡ ਸੀਗਾ ਪਿੰਡ ਦਾ ਜਿਹੜਾ ਅੱਜ ਤੱਕ ਰੱਖਿਆ ਗਿਆ ਵਾ ਤੇ ਉਹਨੂੰ ਨਾਰਮਲ ਇਸ ਕਰਨ ਦੇ ਕਰਕੇ ਪ੍ਰੋਟੈਕਟ ਕੀਤਾ ਜਾਵੇਗਾ ਇਸ ਸਾਡੇ ਕੋਲ ਅਜੇ ਤਾਂ 20 ਲੱਖ ਰਕਮ ਨੀਅਰ ਬੋਰਡ 20 ਲੱਖ ਹੈਗਾ ਅਕਾਊਂਟ ਦੇ ਵਿੱਚ ਉਦੇ ਨਾਲ ਅਸੀਂ ਕੰਮ ਚਲਾ ਸਕਦੇ ਹਾਂ ਫਿਰ ਉੱਤੋਂ ਦੂਜੀਆ ਹੋਰ ਗ੍ਰਾਂਟਾਂ ਹੈਗੀਆਂ ਆ ਮਾਂ ਜਿਹੜੇ ਅਗਲਾ ਵਿੱਤ ਕਮਿਸ਼ਨ 15 ਵਿੱਤ ਕਮਿਸ਼ਨ ਦੇ ਪੈਸੇ ਹੋਰ ਆਉਣ ਆਲੇ ਆ ਸਰਕਾਰ ਦੀ ਗ੍ਰਾਂਟ ਆਉਣ ਵਾਲੀ ਜਿਹੜੀ ਡਾਇਰੈਕਟ ਆਉਣੀ ਆ ਉਹ ਵੀ ਆਉਣੀ ਆ ਪਰ ਜੇ 20 ਲੱਖ ਰੁਪਏ ਦੇ ਕੌਣ ਚ ਹੈਗਾ ਤੇ ਸਾਨੂੰ ਕਿਉਂ ਨਹੀਂ ਖਰਚੇ ਦਿੱਤਾ ਜਾ ਰਿਹਾ ਆ ਆਪਾਂ ਉਹ ਨਾਲਾ ਬਣਾਈਏ ਇਹਦੇ ਨਾਲੇ ਪੰਜ ਜਿਹੜਾ ਪਾਣੀ ਪ੍ਰੋਪਰ ਤਰੀਕੇ ਦੇ ਨਾਲ ਬਹਾਵ ਆ ਜਿਹੜਾ ਚਾਲੂ ਹੋਵੇ ਤੇ ਸੜਕ ਦੇ ਵਿੱਚ ਪਾਣੀ ਨਾ ਆਵੇ ਹੁਣ ਜਿਹੜੀ ਪਿੰਡ ਦੇ ਲੋਕ ਆ ਉਹ ਕੀ ਕਰਨ ਉਹਨਾਂ ਦੀ ਵੀ ਤਖਲੀ ਐਡੀ ਵੱਡੀ ਪ੍ਰੋਬਲਮ ਆ ਕਿ ਉਹ ਪਾਣੀ ਜਿਹੜਾ ਘਰ ਦਾ ਡਰੇਨ ਆ ਉਹ ਕਿੱਥੇ ਲੈ ਕੇ ਜਾਣ ਆਪਣੀ ਕਿੰਨਾ ਕੁ ਪਾਣੀ ਸ਼ਾਮ ਕੇ ਰੱਖਣਾ ਉਹ ਪਾਣੀ ਆਖਰ ਸੜਕੇ 'ਚ ਹੀ ਆਏਗਾ ਤੇ ਸੜਕਾਂ ਟੁੱਟ ਕੇ ਬੁਰਾ ਹਾਲ ਹੋ ਗਿਆ ਵਾ ਹਰ ਘਰ ਦੇ ਅੱਗੇ ਆਪਣੀ ਆਪਣੀ ਮਿੱਟੀ ਪਾ ਕੇ ਹਰ ਇੱਕ ਨੇ ਉੱਚਾ ਕੀਤਾ ਵਾ ਟੇਡੇ ਮਿੰਡੇ ਰਹਿਮ ਬਣੇ ਆ ਆ ਇਨਲੀਗਲ ਤੌਰ ਤੇ ਲੋਕਾਂ ਨੇ ਕੰਸਟਰਕਸ਼ਨ ਕਰਕੇ ਸੜਕਾਂ ਦੇ ਵਿੱਚ ਵੜੀ ਹੋਈ ਆ ਬਹੁਤ ਬੁਰਾ ਹਾਲ ਤੇ ਜਿੰਨੀ ਵੀ ਪ੍ਰਾਪਰਟੀ ਆ ਪੂਰੀ ਬੁਰੀ ਤਰ੍ਹਾਂ ਫੇਲ ਆ ਡੈਮੇਜ ਹੋਈ ਪਈ ਆ ਜਿਹਨੂੰ ਬੜੀ ਜ਼ਰੂਰਤ ਆ ਡੀਡੀਪੀ ਨੂੰ ਇਹਦੇ ਵਿੱਚ ਦਖਲਅੰਦਾਜ਼ੀ ਕਰਨ ਦੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਜੋ ਮੇਨ ਮਕਸਦ ਆ ਪ੍ਰਸਟ ਕਰਦਾ ਪੀ ਇਹ ਜਿਹੜਾ ਗੁਰਦਾਸਪੁਰ ਤੋਂ ਰੋਡ ਆ ਰਿਆ ਇਹ ਇੱਕ ਬਹੁਤ ਜ਼ਰੂਰੀ ਹੀ ਵੀ ਜਿੰਨਾ ਵੀ ਬੱਚਾ ਇਥੋਂ ਮਿਡਲ ਸਕੂਲ ਦੇ ਵਿੱਚ ਪੜ੍ਹਨਾ ਆਉਂਦੇ ਆ ਇਹਨਾਂ ਦੀ ਬੁਰੀ ਹਾਲਤ ਆ ਦੋ ਦਿਨ ਤੋਂ ਅੱਜ ਤੇ ਥੋੜਾ ਜਿਹਾ ਠੱਰ ਰਿਹਾ ਕੱਲ ਬਰਸਾਤ ਦੇ ਵਿੱਚ ਜਿੰਨੇ ਵੀ ਨਿਆਣੇ ਇਧਰੋਂ ਪੜ੍ਹਨ ਵਾਸਤੇ ਆ ਰਹੇ ਸਭ ਚਿੱਕਰ ਚ ਲਿਬੜ ਕੇ ਕੋਈ ਬਸਦਾ ਕੋਈ ਆਉਂਦਾ ਸਾਧ ਨਹੀਂ ਉਹਨਾਂ ਦਾ ਕਿ ਉਹਨਾਂ ਦਾ ਇੰਨਾ ਕਿ ਬੁਰੀ ਹਾਲਤ ਹੋ ਗਈ ਹੈ ਕਿ ਪਿੰਡ ਦਾ ਚਾਰਾ ਪਸਾ ਇੱਕੋ ਨਾ ਕੋਈ ਨਾਲੀ ਦਾ ਨਾ ਕੋਈ ਇਹ ਤਿੰਨ ਚਾਰ ਵਾਰੀ ਡੀਸੀ ਦਫ਼ਤਰ ਜਾ ਰਹੇ ਆ ਵੀਡੀਓ ਦਫ਼ਤਰ ਗਏ ਆ ਫੇਰ ਵੀ ਉਹ ਅੱਗੇ ਉਹ ਸੈਕਟਰੀ ਤੇ ਜਿਹੜਾ ਜਈ ਆ ਉਹ ਜਈ ਨੂੰ ਕਹਿੰਦਾ ਸੈਕਟਰੀ ਜਈ ਨੂੰ ਕਹਿੰਦਾ ਉਹ ਹੱਸ ਕੇ ਗੁੰਗਲੋਂ ਤੋਂ ਮਿੱਟੀ ਝਾੜ ਦਿੰਦੇ ਆ ਹੁਣ ਲਾਸਟ ਤਿਹਾਰੇ ਹੋਈ ਹੈ ਪਿੰਡ ਦਾ ਅੱਜ ਤੇ ਥੋੜਾ ਪ੍ਰਤੱਖ ਹੋਇਆ ਇਹ ਜੀਟੀ ਰੋਡ ਜਿਹੜਾ ਵਾ 100 ਮੰਗਲਵਾਰ ਤੱਕ ਪੂਰਾ ਬੰਦ ਕੀਤਾ ਜਾਵੇਗਾ ਪੂਰਾ ਪਿੰਡ ਇਕੱਠਾ ਹੋਵੇਗਾ ਉੱਥੇ ਫੇਰ ਪਤਾ ਲੱਗੇਗਾ ਇਹਨਾਂ ਸਾਰੇ ਮਹਿਮਨਾਂ ਵੀ ਇਹਦੇ ਵਿੱਚ ਕਿੱਥੇ ਦਿੱਕਤ ਆ ਰਹੀ ਆ ਪਿੰਡ ਦੇ ਵਿਕਾਸ ਵਾਸਤੇ ਕੌਣ ਰੋੜਾ ਬਣਿਆ ਇਹ 5-7 ਪਿੰਡ ਦੇ ਇੰਨੇ ਚੌਧਰੀ ਬਣੇ ਆ ਪਰਾਰੇ ਘਾਟੀਏ ਜਿਨ੍ਹਾਂ ਨੇ ਪਿੰਡ ਦਾ ਸਤਿਆਨਾਸ਼ ਕਰਕੇ ਰਹਾਤਾ ਕਿਸੇ ਦੀ ਨਾਲੀ ਨਹੀਂ ਕਿਸੇ ਦਾ ਚੌਂਕਾ ਹੀ ਗਏ ਨਾ ਪਤਾ ਨਹੀਂ ਆਪਣੇ ਖਾਣ ਦੇ ਵਾਸਤੇ ਪਿੰਡ ਦੇ ਜੋ ਵੀ ਪੈਸਾ ਸੀ ਇਹਨਾਂ ਨੇ ਆਪਣਾ ਤੋਰੀ ਫੁਲਕਾ ਚਲਾਇਆ ਅੱਜ ਤੱਕ ਉਹ ਜੋ ਹੁਣ ਸਾਡੀ ਪੰਚਾਇਤ ਬਣੀ ਹੈ ਨੌ ਮੈਂਬਰ ਸਾਡੇ ਪੂਰੇ ਜਿੱਤ ਕੇ ਪੂਰੀ ਪੰਚਾਇਤ ਪਿੰਡ ਨੇ ਤਿਆਰ ਕੀਤੀ ਆ ਇਹਦੇ ਵਿੱਚ ਇੱਕ ਵੀ ਪੈਸਾ ਨਾ ਖਾਦਾ ਤੇ ਨਾ ਖਾਂ ਦੇਣਾ ਕਿਸ ਨੂੰ ਜੇ 10 ਪੈਸੇ ਦਿੱਤੇ ਸਾਨੂੰ ਗਵਰਨਮੈਂਟ ਨੇ ਤੇ ਅਸੀਂ 50 ਪੈਸੇ ਲਾਵਾਂਗੇ ਇਹ ਸਾਡਾ ਮੇਨ ਬਹੁਤ ਜੂਰੀ ਹੈ ਵੀ ਪਿੰਡ ਨੂੰ ਅਸੀਂ ਥੋੜਾ ਜਿਹਾ ਉੱਚਾ ਕਰਨਾ ਵਾ ਤੇ ਸਾਡੀ ਕੋਈ ਸੋਨਦਾ ਨਹੀਂ ਹੈ ਤੇ ਇਹ ਅੱਜ ਦਾ ਮਕਸਦ ਇਹ ਹੀ ਹੈ ਮੇਨ ਸਾਡਾ ਜੀ ਜੀਪੀਓ ਗਰਦਾਸਪੁਰ ਮੁਰਦਾਬਾ ਮੁਰਦਾਬਾ ਜੀ ਜੀਪੀਓ ਗਰਦਾਸਪੁਰ ਮੁਰਦਾਬਾ ਮੁਰਦਾਬਾ ਆ ਪੰਚਾਇਤ ਪਿੰਡ ਪੁਲੇ ਚੱਕ ਜਿੰਦਾਬਾਦ ਜਿੰਦਾਬਾਦ ਆ ਪੰਚਾਇਤ ਪਿੰਡ ਪੁਲੇ ਚੱਕ ਜਿੰਦਾਬਾਦ ਜਿੰਦਾਬਾਦ ਆ ਪੰਚਾਇਤ ਪਿੰਡ ਪੁਲੇ ਚੱਕ ਜਿੰਦਾਬਾਦ ਜਿੰਦਾਬਾਦ ਮੈਂ ਪਿੰਡ ਪਿੰਡ ਪੰਚਾਇਤ ਪਿੰਡ ਪੁਲੇ ਚੱਕ ਦਾ ਧੰਨਵਾਦ ਕਰਦਾ ਮੀਡੀਆ ਦਾ ਧੰਨਵਾਦ ਕਰਦਾ ਕਿ ਸਾਡੀ ਇਹ ਜਿਹੜੀ ਖਬਰ ਆ ਸੁਣਨ ਵਾਸਤੇ ਸਾਡੀ ਤਕਲੀਫ ਕੋਈ 7-8 ਸਾਲ ਤੋਂ ਸਾਡੀਆਂ ਕਨੋਲੀਆਂ ਭੁੱਲੇ ਚੱਕਦੀਆਂ ਜਿਹੜੀਆਂ ਵਾ ਉਹ ਦਿੱਤੀਆਂ ਗਈਆਂ ਨੇ ਕਨੋਲੀ ਕੱਟੀ ਗਈ ਆ ਔਰ ਉੱਥੇ ਇੱਕ ਪੁਲ ਨਹੀਂ ਹੈਗਾ ਨੌ ਗਲੀਆਂ ਨਹੀਂ ਹੈਗੀਆਂ ਸਾਡੇ ਉੱਥੇ ਕਬਰਸਤਾਨ ਵਾਸਤੇ ਜਗ੍ਹਾ ਜਿਹੜੀ ਆ ਉਹਦਾ ਮਤਾ ਪਾਇਆ ਗਿਆ ਅੱਜ ਤੱਕ ਰੁਲਾਇਆ ਨਹੀਂ ਗਿਆ ਹੈਗਾ ਉਸ ਜਦੋਂ ਪੰਚਾਇਤ ਉਸ ਕੰਮ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀ ਆ ਤੇ ਉਹਦੇ ਵਿੱਚ ਜਿਹੜੇ ਸਰਾਰਤੀ ਅੰਸਰ ਆ ਉਹ ਜਿਹੜੇ ਆ ਅਰਚੰਡਾ ਦਿੰਦੇ ਆ ਜਾ ਕੇ ਕਾਫੀ ਉੱਥੇ ਪੰਚਾਇਤ ਨੇ ਕਾਫੀ ਮਤਲਬ ਆਪਣਾ ਜਿਹੜਾ ਯੋਗਦਾਨ ਪਾਇਆ ਕਿਸੇ ਜੇ ਵੀ ਪਾਇਆ ਉਸਰਾਹਰਤੀ ਅਨਸਰ ਜਿਹੜੇ ਕਹਿੰਦੇ ਆ ਕਿ ਇੱਥੇ ਕਬਰਸਤਾਨ ਜਿਹੜਾ ਅਸੀਂ ਬਣ ਨਹੀਂ ਦੇਣਾ ਕਬਰਸਤਾਨ ਜਿਹੜਾ ਉਹਦਾ ਮਤਾ ਪਿਆ ਹੋਇਆ ਵਾ ਅਸੀਂ ਇਹੋ ਰਿਕਵੈਸਟ ਕਰਦੇ ਆ ਕਿ ਸਾਡੀਆਂ ਉੱਥੇ ਪੋਲ ਪੋਲ ਵਾਸਤੇ ਹਨੂ ਉੱਥੇ ਖੰਬੇ ਪਏ ਆ ਖੰਬੇ ਤੋਂ ਤੋਂ ਨੰਗਣਾ ਬੜਾ ਔਖਾ ਵਾ ਸਾਡੇ ਬੱਚੇ ਤੋਂ ਸਕੂਲ ਵਾਸਤੇ ਉਥੋਂ ਲੰਘਦੇ ਬੜੇ ਔਖੇ ਹੁੰਦੇ ਆ ਤਾਂ ਅਸੀਂ ਇਹੋ ਹੀ ਡੀਸੀ ਸਾਹਿਬ ਦੇ ਗਾੜੀ ਰਿਕਵੈਸਟ ਕਰਦੇ ਬੇਨਤੀ ਕਰਦੇ ਆ ਕਿ ਉਹ ਜਿਹੜੀਆਂ ਕਨੌਲੀਆਂ ਵਾ ਏਡੀਸੀ ਸਾਹਿਬ ਨੇ ਕਟੀਆਂ ਹੋਈਆਂ ਵਾ ਉਹਨਾਂ ਦੇ ਥਰੂ ਹੀ ਪਾਸ ਕੀਤੀਆਂ ਗਈਆਂ ਵਾ ਤੋ ਸਾਡਾ ਰਸਤਾ ਜਿਹੜਾ ਵਾ ਉਹ ਵੀ ਸਾਡਾ ਰਸਤਾ ਜਿਹੜਾ ਵਾ ਉਹ ਸਾਡਾ ਰਸਤਾ ਕਢਾ ਕੇ ਦੇਣਾ ਔਰ ਸਾਡੇ ਵਾਸਤੇ ਉੱਥੇ ਜਿਹੜੀ ਜਗਾ ਵਾ 250 ਘਰ ਵਾ ਉਹਦੇ ਵਾਸਤੇ ਇੱਕ ਕਵਰ ਸਥਾਨ ਜਿਹੜਾ ਮਤਾ ਪਾਇਆ ਗਿਆ ਵਾ ਉਹਦੀ ਮਨਜ਼ੂਰ ਕਰਾ ਕੇ ਉਹ ਬੁਲਾਇਆ ਜਾਵੇ ਮੈਂ ਇਹੋ ਸ਼ਬਦ ਕਹਿੰਦਾ ਹੋਇਆ ਧੰਨਵਾਦ ਕਰਦਾ